ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਕਹਾਣੀ ਜਿਸ ਦਾ ਵਿਸ਼ਾ ਹੈ ਉਹ ਦਿਆਲੂ ਹੈ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਨਵਰੀਤ ਇੱਕ ਗਰੀਬ ਪਰਿਵਾਰ ਵਿੱਚ ਜੰਮਿਆ ਨੌਜਵਾਨ ਸੀ। ਉਹ ਸਵੇਰ ਤੋਂ ਸ਼ਾਮ ਤੱਕ ਜ਼ਿੰਦਗੀ ਦੇ ਸੰਘਰਸ਼ ਵਿੱਚ ਰੁੱਝਾ ਰਹਿੰਦਾ। ਕਦੇ ਦਿਹਾੜੀਆਂ ਕਰਕੇ ਉਹ ਆਪਣੀ ਸਕੂਲ ਦੀ ਫੀਸ ਭਰਦਾ ਤੇ ਕਦੇ ਅੱਗੇ ਵਧਣ ਲਈ ਕੋਈ ਨੌਕਰੀ ਦੀ ਤਲਾਸ਼ ਵਿੱਚ ਇੱਧਰ ਉੱਧਰ ਤੁਰਿਆ ਫਿਰਦਾ। ਉਹਦੀ ਮਾਂ ਸੀ ਜਿਹੜੀ ਉਹ ਵਾਹਿਗੁਰੂ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੀ ਸੀ। ਉਹ ਸਵੇਰੇ ਸ਼ਾਮ ਰੱਬ ਦਾ ਨਾਮ ਲੈਂਦੀ, ਜਪਜੀ ਸਾਹਿਬ ਕਰਦੀ। ਉਹ ਨਵਰੀਤ ਨੂੰ ਵੀ ਗੁਰੂ ਸਾਹਿਬ ਦੀ ਲੜ ਲੱਗਣ ਲਈ ਕਹਿੰਦੀ ਤੇ ਉਹਨੂੰ ਕਹਿੰਦੀ, ਤੂੰ ਵੀ ਰੱਬ ਦਾ ਨਾਮ ਲਿਆ ਕਰ। ਰਵਨੀਤ ਵੀ ਆਪਣੀ ਮਾਂ ਦੇ ਮਗਰ ਉਹਦੀ ਸ਼ਰਧਾ ਨੂੰ ਦੇਖਦੇ ਹੋਏ ਗੁਰੂ ਦਾ ਨਾਮ ਲੈਂਦਾ। ਇੰਜ ਹੀ ਉਹ ਹੌਲੀ-ਹੌਲੀ ਤਰ੍ਹਾਂ ਤਰ੍ਹਾਂ ਦੇ ਨਿੱਕੇ ਨਿੱਕੇ ਸੁਪਨੇ ਸਜਾਉਣ ਲੱਗ ਪਿਆ। ਉਹ ਚਾਹੁੰਦਾ ਸੀ ਕਿ ਮੈਂ ਪਿੰਡ ਤੋਂ ਬਾਹਰ ਸ਼ਹਿਰ ਜਾਵਾਂ ਤੇ ਕੋਈ ਕੰਮ ਕਰਾਂ ਤਾਂ ਕਿ ਘਰ ਦਾ ਗੁਜ਼ਾਰਾ ਸੌਖਾ ਹੋ ਜਾਵੇ। ਪਰ ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਪਰ ਫਿਰ ਵੀ ਉਸਨੂੰ ਨੌਕਰੀ ਨਾ ਮਿਲੀ। ਉਹ ਹਮੇਸ਼ਾ ਨਿਰਾਸ਼ਾ ਦੇ ਬੱਦਲਾਂ ਵਿੱਚ ਘਿਰਿਆ ਰਹਿੰਦਾ। ਉਹ ਜਦੋਂ ਵੀ ਇਕੱਲਾ ਬੈਠਦਾ, ਰੱਬ ਨੂੰ ਤਾਨੇ ਮਿਹਣੇ ਦੇਣ ਲੱਗਦਾ ਕਿ ਤੂੰ ਮੇਰੀ ਕਿਉਂ ਨਹੀਂ ਸੁਣ ਰਿਹਾ। ਇੱਕ ਦਿਨ ਉਹ ਬੈਠਾ ਸੀ, ਉਸਦਾ ਮਨ ਬਹੁਤ ਜ਼ਿਆਦਾ ਉਦਾਸ ਹੋ ਗਿਆ। ਉਹ ਰੋਣ ਲੱਗ ਗਿਆ ਤੇ ਰੱਬ ਨੂੰ ਕਹਿਣ ਲੱਗਿਆ ਕਿ ਮੇਰੇ ਲਈ ਕੁਝ ਕਿਉਂ ਨਹੀਂ ਕਰਦਾ? ਮੈਂ ਰੋਜ਼ ਘਰੋਂ ਨਿਕਲਦਾ ਹਾਂ, ਪਰ ਸ਼ਾਮ ਨੂੰ ਖਾਲੀ ਹੱਥ ਤੇ ਇੱਕ ਉਦਾਸੀ ਵਾਪਸ ਲੈ ਕੇ ਮੁੜਦਾ ਹਾਂ। ਤੂੰ ਮੇਰੀ ਗੱਲ ਕਿਉਂ ਨਹੀਂ ਸੁਣ ਰਿਹਾ? ਮੈਂ ਸਿਰਫ ਕਿਰਤ ਕਰਕੇ ਖਾਣਾ ਚਾਹੁੰਦਾ ਤੇ ਮੈਂ ਮੈਨੂੰ ਇੱਕ ਕੰਮ ਦੀ ਤਲਾਸ਼ ਹੈ ਤੇ ਮੈਨੂੰ ਉਹ ਕੰਮ ਕਿਉਂ ਨਹੀਂ ਮਿਲ ਰਿਹਾ? ਇਹ ਗੱਲਾਂ ਕਰਦਾ ਉਹ ਮਾਂ ਕੋਲ ਬਹਿ ਗਿਆ ਤੇ ਮਾਂ ਨੂੰ ਕਹਿਣ ਲੱਗਾ, ਮਾਂ, ਰੱਬ ਆਪਣੀ ਸੁਣਦਾ ਕਿਉਂ ਨਹੀਂ? ਉਸਦੀ ਮਾਂ ਨੇ ਕਿਹਾ, ਨਹੀਂ ਪੁੱਤ, ਭਰੋਸਾ ਰੱਖ, ਵਿਸ਼ਵਾਸ ਕਰ, ਤੂੰ ਰੋਜ਼ ਅਰਦਾਸ ਕਰ। ਅਰਦਾਸ 'ਚ ਬਹੁਤ ਵੱਡੀ ਸ਼ਕਤੀ ਹੈ। ਵਾਹਿਗੁਰੂ ਬਹੁਤ ਦਿਆਲੂ ਨੇ ਤੇ ਉਹ ਤੇਰੀ ਇੱਕ ਦਿਨ ਜ਼ਰੂਰ ਸੁਣਨਗੇ। ਉਸ ਨੇ ਉਸ ਨੂੰ ਵਾਹਿਗੁਰੂ ਤੋਂ ਵੀ ਜ਼ਿਆਦਾ ਕਿਤੇ ਆਪਣੀ ਮਾਂ ਤੇ ਭਰੋਸਾ ਸੀ। ਉਹ ਆਪਦੀ ਮਾਂ ਦੇ ਭਰੋਸੇ ਤੇ ਹੀ ਵਾਹਿਗੁਰੂ ਨੂੰ ਰੋਜ਼ ਚੇਤੇ ਕਰਦਾ ਤੇ ਸਵੇਰੇ ਕੰਮ ਨਿਕਲ ਜਾਂਦਾ ਕੰਮ ਲੱਭਣ ਲਈ ਤੇ ਸ਼ਾਮ ਨੂੰ ਵਾਪਸ ਪਰਤਦਾ। ਇਸ ਤਰ੍ਹਾਂ ਉਸਨੇ ਕਾਫੀ ਜਗ੍ਹਾ ਇੰਟਰਵਿਊ ਦਿੱਤਾ ਹੋਇਆ ਸੀ ਤੇ ਇੱਕ ਦਿਨ ਉਸ ਨੂੰ ਉਹ ਇੰਨੀ ਜ਼ਿਆਦਾ ਨਿਰਾਸ਼ਾ ਹੋ ਗਈ ਕਿ ਉਹ ਰੋਣ ਲੱਗ ਪਿਆ। ਉਸ ਟਾਈਮ ਉਸਦੀ ਮਾਂ ਨੇ ਉਹਦੇ ਲਈ ਅਰਦਾਸ ਕੀਤੀ ਕਿ ਹੇ ਵਾਹਿਗੁਰੂ, ਮੈਂ ਇਹਨੂੰ ਇਹਦੇ ਵਿਸ਼ਵਾਸ ਨੂੰ ਪਕੀਰਾ ਕਰਨਾ ਚਾਹੁੰਦੀ ਹਾਂ, ਮੈਂ ਇਹਦੇ ਵਿਸ਼ਵਾਸ ਨੂੰ ਮਜ਼ਬੂਤ ਕਰਨਾ ਚਾਹੁੰਦੀ ਹਾਂ। ਤੂੰ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖ, ਤੂੰ ਇਹਨੂੰ ਰਾਹ ਵਿਖਾ, ਇਹਨੂੰ ਕੋਈ ਕੰਮਕਾਰ ਕਰੇ ਤਾਂ ਕਿ ਇਹਨੂੰ ਸਕੂਨ ਮਿਲੇ। ਇਹ ਅੰਦਰੋਂ ਬਹੁਤ ਬੇਚੈਨ ਹੈ। ਮੈਂ ਇਹਨੂੰ ਤੇਰੇ ਭਰੋਸੇ ਬਾਰੇ ਬੜੀਆਂ ਕਹਾਣੀਆਂ ਦੱਸੀਆਂ, ਪਰ ਹੁਣ ਉਹ ਸਮਾਂ ਜਦੋਂ ਤੂੰ ਸਾਡਾ ਸਾਥ ਦੇ।
ਇੰਜ ਹੀ ਹੋਇਆ। ਅਗਲੇ ਦਿਨ ਸਵੇਰੇ ਹੀ ਇੱਕ ਅਣਜਾਣ ਨੰਬਰ ਤੋਂ ਨਵਰੀਤ ਨੂੰ ਇੱਕ ਕਾਲ ਆਉਂਦੀ ਹੈ। ਉਸ ਤੇ ਕਿਹਾ ਜਾਂਦਾ ਹੈ ਕਿ ਅਸੀਂ ਤੁਹਾਡੇ ਪੁਰਾਣੇ ਰਿਕਾਰਡ ਚੈੱਕ ਕੀਤੇ ਨੇ, ਜਿਸ ਤੋਂ ਪਤਾ ਲੱਗਿਆ ਹੈ ਕਿ ਤੁਸੀਂ ਇਸ ਨੌਕਰੀ ਦੇ ਕਾਬਿਲ ਹੋ, ਸੋ ਮੈਂ ਚਾਹੁੰਦਾ ਹਾਂ ਤੁਸੀਂ ਜਲਦੀ ਤੋਂ ਜਲਦੀ ਕੰਮ ਨੂੰ ਜੁਆਇਨ ਕਰ ਲਓ। ਸੋ ਇਹ ਸੁਣੀ ਨਵਰੀਤ ਬਹੁਤ ਜ਼ਿਆਦਾ ਖੁਸ਼ ਸੀ। ਉਹ ਜ ਉਹ ਹਫੜਾ ਦਫੜੀ ਨਾਲ ਅੰਦਰ ਨੂੰ ਗਿਆ ਤੇ ਮਾਂ ਦੇ ਪੈਰਾਂ ਵਿੱਚ ਢਹਿ ਪਿਆ ਤੇ ਉਸਨੂੰ ਕਹਿਣ ਲੱਗਿਆ, ਮਾਂ, ਸੱਚਮੁੱਚ ਉਹ ਬਹੁਤ ਦਿਆਲੂ ਹੈ। ਮੈਂ ਜਿਉਂ ਹੀ ਨਿਰਾਸ਼ਾ ਦੇ ਬੱਦਲਾਂ 'ਚ ਘਿਰਿਆ ਤਾਂ ਉਹਨੇ ਮੈਨੂੰ ਚੜ੍ਹਦੀ ਕਲਾ ਦਿੱਤੀ ਹੈ, ਮੈਨੂੰ ਜੋ ਨੌਕਰੀ ਮਿਲ ਗਈ ਹੈ। ਮੈਂ ਉਸਦਾ ਬਹੁਤ ਜ਼ਿਆਦਾ ਆਭਾਰੀ ਹਾਂ। ਮੈਂ ਸੱਚਮੁੱਚ ਵਾਹਿਗੁਰੂ ਦਿਆਲੂ ਹੈ, ਉਹ ਆਪਦੇ ਬੱਚਿਆਂ ਦੀ ਜ਼ਰੂਰ ਸੁਣਦਾ ਹੈ। ਉਹਦੀ ਮਾਂ ਨੇ ਕਿਹਾ, ਪੁੱਤਰ, ਮੈਂ ਤੈਨੂੰ ਇਹ ਪਹਿਲਾਂ ਹੀ ਕਿਹਾ ਸੀ, ਅਸੀਂ ਜੇਕਰ ਸਾਰੇ ਤਰ੍ਹਾਂ ਦੇ ਲਾਲਚ ਛੱਡ, ਜੇ ਸਾਡੇ ਕੋਲ ਕੋਈ ਰਾਹ ਨਹੀਂ, ਉਸ ਵਾਹਿਗੁਰੂ ਦੇ ਭਰੋਸੇ ਤੇ ਛੱਡ ਦਿੰਦੇ ਹਾਂ ਤਾਂ ਉਹ ਆਪ ਸਾਡੀ ਉਂਗਲ ਫੜ ਸਾਨੂੰ ਅੱਗੇ ਤੋਰਦਾ ਹੈ। ਸੱਚਮੁੱਚ ਦੋਸਤੋ, ਇਸ ਤਰ੍ਹਾਂ ਨਵਰੀਤ ਦਾ ਵਿਸ਼ਵਾਸ ਵਾਹਿਗੁਰੂ ਤੇ ਪੱਕਾ ਹੋ ਚੁੱਕਾ ਸੀ। ਸੋ ਮੈਂ ਤੁਹਾਨੂੰ ਇਹੀ ਕਹਾਂਗੀ, ਕਦੇ ਵੀ ਜ਼ਿੰਦਗੀ 'ਚ ਨਿਰਾਸ਼ ਨਾ ਹੋਵੋ, ਕਿਉਂਕਿ ਗੁਰਬਾਣੀ ਤੁਹਾਨੂੰ ਉਸ ਨਿਰਾਸ਼ਾ ਵਿੱਚੋਂ ਬਾਹਰ ਕੱਢ ਦਿੰਦੀ ਹੈ। ਵਾਹਿਗੁਰੂ ਨੂੰ ਜਪੋ, ਤੁਹਾਡਾ ਹਰ ਕੰਮ ਸਫਲ ਹੋਵੇਗਾ ਤੇ ਹਾਂ, ਤੁਹਾਡੇ ਲਈ ਉਹ ਉਹੀ ਰਾਹ ਖੋਲ੍ਹੇਗਾ ਜਿਹੜੇ ਤੁਹਾਡੇ ਲਈ ਉਚਿਤ ਨੇ, ਤੇ ਇਹ ਰਾਹ ਤੁਹਾਨੂੰ ਸਹੀ ਟਾਈਮ ਤੇ ਆ ਕੇ ਹੀ ਮਿਲਣਗੇ। ਸੋ ਆਪਣੇ ਸਬਰ ਨੂੰ ਕਾਇਮ ਰੱਖੋ। ਚੰਗਾ ਕਰਨ ਵਾਲੇ ਨਾਲ ਹਮੇਸ਼ਾ ਚੰਗਾ ਹੀ ਹੁੰਦਾ। ਜੇ ਕੋਈ ਮਿਹਨਤ ਕਰਨਾ ਚਾਹੁੰਦਾ ਤਾਂ ਵਾਹਿਗੁਰੂ ਉਹਦੀ ਉਂਗਲ ਫੜ ਕੇ ਆਪ ਉਹਨੂੰ ਰਾਹ ਵਿਖਾਉਂਦਾ। ਸੋ ਦੋਸਤੋ, ਆਪਣੇ ਵਿਸ਼ਵਾਸ ਨੂੰ ਅਟਲ।